ਦੋਸਤੋ, ਇਹ ਗੱਲ ਹੈ 4 ਜਨਵਰੀ 1963 ਦੀ, ਜਦੋਂ ਭਾਰਤੀ ਆਈਬੀ ਦੇ ਚੀਫ ਭੋਲਾਨਾਥ ਅਤੇ ਉਸਦੇ ਕੁਝ ਸਾਥੀ ਇੱਕ ਬਿਲਡਿੰਗ ਦੀ ਛੱਤ ਤੇ ਖੜ੍ਹੇ ਹੋਏ ਸਨ। ਇਸੇ ਬਿਲਡਿੰਗ ਦੇ ਸਾਹਮਣੇ ਹਜ਼ਾਰਾਂ ਲੋਕ ਵੀ ਖੜ੍ਹੇ ਸਨ ਅਤੇ ਸਾਰੇ ਦੇ ਸਾਰੇ ਲੋਕ ਬਿਲਡਿੰਗ ਤੇ ਖੜ੍ਹੇ ਇਹਨਾਂ ਅਫਸਰਾਂ ਵੱਲ ਤੱਕ ਰਹੇ ਸਨ, ਜਿਵੇਂ ਸਾਰਿਆਂ ਨੂੰ ਕਿਸੇ ਖਾਸ ਚੀਜ਼ ਦਾ ਇੰਤਜ਼ਾਰ ਹੋਵੇ। ਉੱਥੇ ਹੀ ਕੁਝ ਸਮੇਂ ਬਾਅਦ ਆਈਬੀ ਚੀਫ ਭੋਲੇਨਾਥ ਮਲਿਕ ਨੇ ਆਪਣਾ ਇੱਕ ਹੱਥ ਉਤਾਂਹ ਨੂੰ ਚੱਕਿਆ ਤੇ ਉਸਦੇ ਹੱਥ ਵਿੱਚ ਲੱਕੜ ਦੀ ਬਣੀ ਹੋਈ ਇੱਕ ਛੋਟੀ ਜਿਹੀ ਡੱਬੀ ਫੜੀ ਹੋਈ ਸੀ। ਸਾਹਮਣੇ ਖੜ੍ਹੀ ਭੀੜ, ਜੋ ਕੁਝ ਵਕਤ ਪਹਿਲਾਂ ਉੱਚੀ ਉੱਚੀ ਕੂਕ ਰਹੀ ਸੀ, ਉਹ ਇਸ ਡੱਬੀ ਨੂੰ ਦੇਖ ਕੇ ਥੋੜ੍ਹਾ ਸ਼ਾਂਤ ਹੁੰਦੀ ਹੈ। ਪਰ ਇਹ ਸਾਰਾ ਮਸਲਾ ਇੱਥੇ ਹੀ ਖਤਮ ਨਹੀਂ ਹੁੰਦਾ। ਲੱਕੜ ਦੀ ਇਹ ਛੋਟੀ ਜਿਹੀ ਡੱਬੀ ਆਪਣੇ ਅੰਦਰ ਇੱਕ ਬਹੁਤ ਵੱਡੀ ਕਿਆਮਤ ਲੁਕੋ ਕੇ ਬੈਠੀ ਸੀ। ਕੁਝ ਦਿਨ ਪਹਿਲਾਂ ਹੀ ਇਹ ਡੱਬੀ ਚੋਰੀ ਹੋ ਜਾਂਦੀ, ਪਰ ਅੱਜ ਅਚਾਨਕ ਇਹ ਵਾਪਸ ਵੀ ਮਿਲ ਗਈ। ਇੰਨੇ ਨੂੰ ਭੀੜ ਦੇ ਵਿੱਚੋਂ ਆਵਾਜ਼ਾਂ ਆਉਣ ਲੱਗੀਆਂ ਕਿ ਸਰਕਾਰ ਨਕਲੀ ਡੱਬੀ ਲੈ ਕੇ ਆਈ ਹੈ। ਜਿਸ ਜਗ੍ਹਾ ਇਹ ਸਾਰਾ ਖੇਲ ਚੱਲ ਰਿਹਾ ਸੀ, ਉਸ ਜਗ੍ਹਾ ਦਾ ਨਾਮ ਸੀ ਵਾਦੀ ਏ ਕਸ਼ਮੀਰ। ਭੀੜ ਭੜਕਦੀ ਵੇਖ ਇਹਨਾਂ ਅਧਿਕਾਰੀਆਂ ਨੇ ਐਲਾਨ ਕੀਤਾ ਕਿ ਕੁਝ ਦਿਨਾਂ ਤੱਕ ਅਸੀਂ ਆਮ ਲੋਕਾਂ ਨੂੰ ਵੀ ਇਸ ਡੱਬੀ ਨੂੰ ਦੇਖਣ ਦੀ ਇਜਾਜ਼ਤ ਦੇ ਦੇਵਾਂਗੇ। ਇਸ ਤੋਂ ਬਾਅਦ ਇਸ ਡੱਬੀ ਨੂੰ ਬਹੁਤ ਭਾਰੀ ਸੁਰੱਖਿਆ ਪਹਿਰੇ ਵਿੱਚ ਰੱਖ ਦਿੱਤਾ ਜਾਂਦਾ ਹੈ। ਜਿਸ ਵੇਲੇ ਕਸ਼ਮੀਰ ਵਿੱਚ ਇਹ ਪੂਰਾ ਘਟਨਾਕ੍ਰਮ ਚੱਲ ਰਿਹਾ ਸੀ, ਉਸ ਵੇਲੇ ਦਿੱਲੀ ਵਿੱਚ ਵੀ ਬਹੁਤ ਜ਼ਿਆਦਾ ਹੜਕੰਪ ਮਚਿਆ ਹੋਇਆ ਸੀ। ਇਸੇ ਡੱਬੀ ਦੇ ਚੋਰੀ ਹੋਣ ਦੀ ਖਬਰ ਸੁਣਦੇ ਹੀ ਨਹਿਰੂ ਨੂੰ ਦਿਲ ਦਾ ਦੌਰਾ ਪੈ ਗਿਆ ਸੀ। ਪੂਰੇ ਭਾਰਤ ਦੇ ਸਾਰੇ ਵੱਡੇ ਵੱਡੇ ਅਧਿਕਾਰੀ ਅਤੇ ਸਾਰੇ ਵੱਡੇ ਮੰਤਰੀ ਕਸ਼ਮੀਰ ਪਹੁੰਚੇ ਸਨ। ਇਸ ਸਭ ਦੀ ਕਮਾਨ ਲਾਲ ਬਹਾਦਰ ਸ਼ਾਸਤਰੀ ਨੇ ਸੰਭਾਲੀ ਹੋਈ ਸੀ। ਇਸ ਤੋਂ ਇਲਾਵਾ ਗ੍ਰਹਿ ਮੰਤਰੀ ਗੁਲਜ਼ਾਰੀ ਲਾਲ ਨੰਦਾ ਅਤੇ ਆਈਬੀ ਦੀ ਪੂਰੀ ਟੀਮ ਹੀ ਕਸ਼ਮੀਰ ਵਿੱਚ ਡੇਰੇ ਲਾ ਕੇ ਬੈਠੀ ਸੀ। ਆਮ ਲੋਕਾਂ ਨੂੰ ਡੱਬੀ ਨੂੰ ਦੇਖਣ ਦੀ ਇਜਾਜ਼ਤ 6 ਫਰਵਰੀ ਨੂੰ ਦਿੱਤੀ ਜਾਣੀ ਸੀ, ਪਰ ਉਸ ਤੋਂ ਪਹਿਲਾਂ ਹੀ 4 ਫਰਵਰੀ ਨੂੰ ਇਸ ਡੱਬੀ ਦੀ ਜਾਂਚ ਪੜਤਾਲ ਕਰਨ ਲਈ 14 ਧਾਰਮਿਕ ਸਾਧੂਆਂ ਨੂੰ ਬੁਲਾਇਆ ਜਾਂਦਾ ਹੈ। ਦੁਪਹਿਰ ਦੇ 3 ਵਜੇ ਸਾਰੇ ਲੋਕਾਂ ਦੇ ਸਾਹਮਣੇ ਉਹ ਡੱਬੀ ਖੋਲ੍ਹੀ ਗਈ ਅਤੇ ਉਹਨਾਂ 14 ਧਾਰਮਿਕ ਆਗੂਆਂ ਨੂੰ ਦਿਖਾਈ ਗਈ, ਜਿਨ੍ਹਾਂ ਵਿੱਚੋਂ ਇੱਕ ਧਾਰਮਿਕ ਆਗੂ ਮਿਰਾਕ ਸ਼ਾਹ ਨੇ ਡੱਬੀ ਨੂੰ ਚੰਗੀ ਤਰ੍ਹਾਂ ਜਾਂਚ ਪੜਤਾਲ ਕੇ ਵੇਖਿਆ ਤੇ ਉਸਦੇ ਮੂੰਹੋਂ ਨਿਕਲਿਆ ਹੱਕ, ਭਾਵ ਸਭ ਕੁਝ ਠੀਕ ਠਾਕ ਹੈ। ਜਿਸ ਤੋਂ ਬਾਅਦ ਉੱਥੇ ਬੈਠੇ ਸਾਰੇ ਲੋਕਾਂ ਨੇ ਸੁੱਖ ਦਾ ਸਾਹ ਲਿਆ ਤੇ ਇੱਕ ਦੂਜੇ ਨੂੰ ਮੁਬਾਰਕਬਾਦ ਦਿੱਤੀ। ਇਸ ਤੋਂ 2 ਦਿਨਾਂ ਬਾਅਦ 6 ਤਰੀਕ ਨੂੰ ਲਗਭਗ 1 ਲੱਖ ਲੋਕ ਇਸ ਡੱਬੀ ਨੂੰ ਦੇਖਣ ਆਏ ਸਨ। ਇਸ ਸਭ ਤੋਂ ਬਾਅਦ 37 ਦਿਨਾਂ ਤੱਕ ਚੱਲੇ ਇੱਕ ਬਹੁਤ ਵੱਡੇ ਡਰਾਮੇ ਦਾ ਵੀ ਦੀ ਐਂਡ ਹੋ ਗਿਆ ਸੀ। 37 ਦਿਨ ਪਹਿਲਾਂ ਜਦੋਂ ਡੱਬੀ ਚੋਰੀ ਹੋਈ ਸੀ, ਤਾਂ ਉਸ ਵਕਤ ਦੁਨੀਆ ਦੇ ਪੂਰੇ ਦੇ ਪੂਰੇ ਇਸਲਾਮਿਕ ਜਗਤ ਵਿੱਚ ਮਾਨੋ ਜਿਵੇਂ ਕੋਈ ਵੱਡੀ ਕਿਆਮਤ ਆ ਗਈ ਸੀ। ਭਾਰਤ ਅਤੇ ਪਾਕਿਸਤਾਨ ਦੋਹਾਂ ਦੇਸ਼ਾਂ ਵਿੱਚ ਬੜੇ ਭਿਆਨਕ ਦੰਗੇ ਸ਼ੁਰੂ ਹੋ ਗਏ ਸਨ। ਪਾਕਿਸਤਾਨ ਯੂਐਨ ਪਹੁੰਚ ਗਿਆ ਸੀ। ਸੈਂਕੜੇ ਲੋਕਾਂ ਨੂੰ ਆਪਣੀ ਜਾਨ ਇਸ ਪੂਰੇ ਘਟਨਾਕ੍ਰਮ ਵਿੱਚ ਗਵਾਉਣੀ ਪਈ ਸੀ। ਕਸ਼ਮੀਰ ਦਾ ਮੁੱਖ ਮੰਤਰੀ ਬਦਲਿਆ ਚੱਲਿਆ ਸੀ। ਇਸ ਡੱਬੀ ਦੀ ਚੋਰੀ ਦੀ ਖਬਰ ਸੁਣਦਿਆਂ ਹੀ ਨਹਿਰੂ ਨੂੰ ਦਿਲ ਦਾ ਦੌਰਾ ਪੈ ਗਿਆ ਸੀ। ਜਦੋਂ ਡੱਬੀ ਮਿਲ ਗਈ ਤਾਂ ਨਹਿਰੂ ਨੇ ਆਈਬੀ ਚੀਫ ਨੂੰ ਫੋਨ ਕਰਕੇ ਕਿਹਾ ਸੀ ਕਿ ਤੂੰ ਕਸ਼ਮੀਰ ਬਚਾ ਲਿਆ ਏ। ਪਰ ਇੱਥੇ ਸਭ ਤੋਂ ਵੱਡਾ ਸਵਾਲ ਇਹ ਉੱਠਦਾ ਕਿ ਲੱਕੜ ਦੀ ਉਸ ਛੋਟੀ ਜਿਹੀ ਡੱਬੀ ਵਿੱਚ ਅਜਿਹਾ ਕੀ ਸੀ ਕਿ ਪੂਰੀ ਦੁਨੀਆ ਵਿੱਚ ਹੀ ਹੰਗਾਮਾ ਮਚ ਗਿਆ, ਜਿਸ ਦਾ ਜਵਾਬ ਹੈ ਇੱਕ ਛੋਟਾ ਜਿਹਾ ਵਾਲ। ਪਰ ਇਹ ਕੋਈ ਆਮ ਵਾਲ ਨਹੀਂ ਸੀ। ਕਸ਼ਮੀਰ ਦੀ ਹਜ਼ਰਤ ਬਲ ਮਸਜਿਦ ਵਿੱਚ ਰੱਖਿਆ ਇਹ ਵਾਲ ਮੰਨਿਆ ਜਾਂਦਾ ਹੈ ਕਿ ਪੈਗੰਬਰ ਮੁਹੰਮਦ ਦੀ ਦਾੜ੍ਹੀ ਦਾ ਵਾਲ ਹੈ। ਪੈਗੰਬਰ ਮੁਹੰਮਦ ਨੇ ਇਸ ਵਾਲ ਨੂੰ ਦੁਨੀਆ ਦੇ ਸਾਰੇ ਦੇ ਸਾਰੇ ਮੁਸਲਮਾਨ ਹੀ ਬੜਾ ਪਵਿੱਤਰ ਮੰਨਦੇ ਹਨ। ਪਰ ਸਾਲ 1963 ਵਿੱਚ ਕਿਵੇਂ ਇਹ ਵਾਲ ਚੋਰੀ ਹੋ ਗਿਆ ਤੇ ਫਿਰ ਬੜੇ ਰਹੱਸਮਈ ਢੰਗ ਦੇ ਨਾਲ ਇਹ ਵਾਲ ਵਾਪਸ ਵੀ ਆ ਗਿਆ, ਇਸ ਦੇ ਬਾਰੇ ਅੱਜ ਚਰਚਾ ਕਰਾਂਗੇ ਅੱਜ ਦੀ ਇਸ ਵੀਡੀਓ ਵਿੱਚ। ਪਰ ਉਸ ਤੋਂ ਪਹਿਲਾਂ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਇਤਿਹਾਸ ਵਿੱਚ ਜੇਕਰ ਥੋੜਾ ਪਿੱਛੇ ਵੱਲ ਝਾਤੀ ਮਾਰੀਏ ਤਾਂ 17ਵੀਂ ਸਦੀ ਵਿੱਚ ਜਿਸ ਵੇਲੇ ਸੈਯਦ ਅਬਦੁੱਲਾ ਜਦੋਂ ਮਦੀਨਾ ਤੋਂ ਭੱਜ ਕੇ ਭਾਰਤ ਆਏ ਸਨ ਤਾਂ ਉਸ ਵਕਤ ਆਪਣੇ ਨਾਲ ਉਹ ਤਿੰਨ ਚੀਜ਼ਾਂ ਭਾਰਤ ਲੈ ਕੇ ਆਇਆ ਸੀ, ਜਿਸ ਵਿੱਚ ਹਜ਼ਰਤ ਅਲੀ ਦੀ ਪੱਗ, ਹਜ਼ਰਤ ਅਲੀ ਦੇ ਘੋੜੇ ਦੀ ਜੀਨ ਅਤੇ ਪੈਗੰਬਰ ਮੁਹੰਮਦ ਦੀ ਦਾੜ੍ਹੀ ਦਾ ਵਾਲ। ਇਹ ਉਹ ਤਿੰਨ ਚੀਜ਼ਾਂ ਉਹ ਭਾਰਤ ਲੈ ਕੇ ਆਇਆ ਸੀ। ਸੈਯਦ ਅਬਦੁੱਲੇ ਦੀ ਮੌਤ ਤੋਂ ਬਾਅਦ ਉਸ ਦਾ ਪੁੱਤਰ ਸੈਯਦ ਹਾਮਦ ਇਹਨਾਂ ਤਿੰਨਾਂ ਨਿਸ਼ਾਨੀਆਂ ਦਾ ਕਰਤਾ ਧਰਤਾ ਬਣਿਆ। ਪਰ ਇਹ ਕਸ਼ਮੀਰ ਕਿਵੇਂ ਪਹੁੰਚੀਆਂ, ਇਸ ਬਾਰੇ ਬਹੁਤ ਸਾਰੀਆਂ ਕਹਾਣੀਆਂ ਪ੍ਰਚਲਿਤ ਹਨ। ਕੋਈ ਕਈਆਂ ਦਾ ਕਹਿੰਦਾ ਹੈ ਕਿ ਸੈਯਦ ਹਾਮਿਦ ਨੇ ਇਹ ਪਵਿੱਤਰ ਚੀਜ਼ਾਂ ਵੇਚ ਦਿੱਤੀਆਂ ਸਨ ਤੇ ਕੋਈ ਕਹਿੰਦਾ ਹੈ ਕਿ ਹਜ਼ਰਤ ਮੁਹੰਮਦ ਨੇ ਉਸ ਦੇ ਸੁਪਨੇ ਵਿੱਚ ਆ ਕੇ ਦਾੜ੍ਹੀ ਦਾ ਵਾਲ ਨੂਰੁਦੀਨ ਨੂੰ ਦੇਣ ਨੂੰ ਕਿਹਾ ਸੀ। ਨੂਰੁਦੀਨ ਇੱਕ ਵਪਾਰੀ ਇਹਨਾਂ ਨਿਸ਼ਾਨੀਆਂ ਨੂੰ ਆਪਣੇ ਨਾਲ ਲਾਹੌਰ ਲੈ ਆਇਆ। ਉਸ ਵਕਤ ਭਾਰਤ ਤੇ ਔਰੰਗਜ਼ੇਬ ਦਾ ਰਾਜ ਸੀ। ਉਸ ਨੇ ਇਸ ਨੂਰੁਦੀਨ ਨੂੰ ਗ੍ਰਿਫਤਾਰ ਕਰਕੇ ਇਹ ਨਿਸ਼ਾਨੀਆਂ ਉਸ ਤੋਂ ਖੋਹ ਲਈਆਂ ਸਨ। ਇਸ ਤੋਂ ਬਾਅਦ ਇਹ ਕਸ਼ਮੀਰ ਪਹੁੰਚੀਆਂ, ਜਿੱਥੇ ਇਸ ਨੂੰ ਨਕਸ਼ਬੰਦ ਦਰਗਾਹ ਵਿੱਚ ਰੱਖਿਆ ਗਿਆ, ਜਿੱਥੇ ਹਜ਼ਾਰਾਂ ਲੋਕ ਨਤਮਸਤਕ ਹੋਣ ਆਉਂਦੇ ਸਨ। ਪਰ ਜਗ੍ਹਾ ਛੋਟੀ ਹੋਣ ਕਰਕੇ ਫੇਰ ਪੈਗੰਬਰ ਮੁਹੰਮਦ ਦੀ ਇਹਨਾਂ ਨਿਸ਼ਾਨੀਆਂ ਨੂੰ ਹਜ਼ਰਤ ਬਲ ਦਰਗਾਹ ਵਿੱਚ ਰਖਵਾ ਦਿੱਤਾ ਗਿਆ। ਹੁਣ ਆਉਂਦੇ ਹਾਂ ਸਾਲ 1963 ਵਿੱਚ, ਜਦੋਂ 27 ਦਸੰਬਰ ਵਾਲੇ ਦਿਨ ਖਲੀਲ ਨਾਮ ਦਾ ਇੱਕ ਮੁਸਲਮਾਨ ਜੋ ਇਸੇ ਦਰਗਾਹ ਵਿੱਚ ਰਹਿੰਦਾ ਸੀ ਤੇ ਇੱਥੇ ਹੀ ਸੌਂਦਾ ਸੀ, ਜਦੋਂ ਉਹ ਸਵੇਰੇ ਤੜਕੇ ਉੱਠਿਆ ਤਾਂ ਜਦੋਂ ਉਹ ਨਮਾਜ਼ ਪੜ੍ਹਨ ਲਈ ਦਰਗਾਹ ਦੇ ਅੰਦਰ ਗਿਆ ਤਾਂ ਉਸ ਦੀ ਨਜ਼ਰ ਉਸ ਜਗ੍ਹਾ ਤੇ ਪਈ ਜਿੱਥੇ ਇਹ ਪਵਿੱਤਰ ਵਾਲ ਰੱਖਿਆ ਹੋਇਆ ਸੀ।
ਦੇਖਦਿਆਂ ਹੀ ਉਸਦੇ ਹੋਸ਼ ਉੱਡ ਗਏ। ਇਸ ਜਗ੍ਹਾ ਦੇ ਚਾਂਦੀ ਦੇ ਦਰਵਾਜ਼ੇ ਟੁੱਟੇ ਹੋਏ ਸਨ। ਅੰਦਰ ਇੱਕ ਲੋਕਰ ਸੀ ਜਿਸ ਨੂੰ ਖੋਲ੍ਹਣ ਵਾਸਤੇ 3 ਚਾਬੀਆਂ ਲੱਗਦੀਆਂ ਸਨ, ਜਿਸ ਵਿੱਚ ਇਹ ਨਿਸ਼ਾਨੀ ਸੰਭਾਲੀ ਹੋਈ ਸੀ। ਉਹ ਲੋਕਰ ਵੀ ਟੁੱਟਿਆ ਹੋਇਆ ਸੀ ਅਤੇ ਲੋਕਰ ਦੇ ਅੰਦਰ ਲੱਕੜ ਦੀ ਉਹ ਡੱਬੀ ਜਿਸ ਵਿੱਚ ਮੁਹੰਮਦ ਪੈਗੰਬਰ ਦਾ ਵਾਲ ਰੱਖਿਆ ਹੋਇਆ ਸੀ, ਉਹ ਗਾਇਬ ਹੋ ਚੁੱਕੀ ਸੀ, ਜਿਸ ਨੂੰ ਦੇਖ ਕੇ ਖਲੀਲ ਭੱਜ ਕੇ ਉੱਥੋਂ ਦਰਗਾਹ ਦੇ ਟਰੱਸਟੀ ਮੁੱਖ ਪ੍ਰਬੰਧਕ ਦੇ ਘਰ ਗਿਆ। ਮਿੰਟਾਂ ਵਿੱਚ ਹੀ ਇਹ ਖਬਰ ਜੰਗਲ ਦੀ ਅੱਗ ਵਾਂਗ ਫੈਲ ਗਈ ਅਤੇ ਕਿਹਾ ਜਾਂਦਾ ਹੈ ਕਿ ਸਿਰਫ 1 ਘੰਟੇ ਵਿੱਚ ਹੀ ਉੱਥੇ 50,000 ਮੁਸਲਮਾਨ ਇਕੱਠਾ ਹੋ ਗਿਆ ਸੀ। ਕਈ ਥਾਵਾਂ ਤੇ ਗੋਲੀਆਂ ਚੱਲ ਗਈਆਂ। ਹਾਲਾਤ ਬਦ ਤੋਂ ਬਦਤਰ ਹੁੰਦੇ ਗਏ। ਤੁਰੰਤ ਹੀ ਇਹ ਚੋਰੀ ਦਾ ਮੁੱਦਾ ਕੇਂਦਰ ਸਰਕਾਰ ਤੱਕ ਵੀ ਪਹੁੰਚ ਗਿਆ। ਉਸ ਵਕਤ ਕਸ਼ਮੀਰ ਵਿੱਚ ਰਾਜਨੀਤਿਕ ਸੰਕਟ ਚੱਲ ਰਿਹਾ ਸੀ। ਦੂਜੇ ਪਾਸੇ 1962 ਦੀ ਜੰਗ ਹਾਰਨ ਤੋਂ ਬਾਅਦ ਨਹਿਰੂ ਦੀ ਵੀ ਪਹਿਲਾਂ ਵਾਲੀ ਗੱਲ ਨਹੀਂ ਸੀ ਰਹੀ। ਇਸੇ ਸਾਲ ਹੀ ਸਦਨ ਵਿੱਚ ਨਹਿਰੂ ਖਿਲਾਫ ਅਵਿਸ਼ਵਾਸ ਪ੍ਰਸਤਾਵ ਪਾਸ ਕੀਤਾ ਗਿਆ ਸੀ। ਪਰ ਇਹਨਾਂ ਗੱਲਾਂ ਤੋਂ ਛੁੱਟ ਨਹਿਰੂ ਲਈ ਸਭ ਤੋਂ ਚਿੰਤਾ ਦੀ ਗੱਲ ਇਹ ਸੀ ਜਿਸ ਨੂੰ ਸੁਣਦਿਆਂ ਹੀ ਨਹਿਰੂ ਨੂੰ ਦਿਲ ਦਾ ਦੌਰਾ ਪੈ ਗਿਆ। ਇਹ ਗੱਲ ਸੀ ਇਹ ਪੈਗੰਬਰ ਮੁਹੰਮਦ ਦੀ ਨਿਸ਼ਾਨੀ ਦਾ ਚੋਰੀ ਹੋਣਾ। ਉਸ ਵਕਤ ਪੂਰੀ ਦੀ ਪੂਰੀ ਭਾਰਤੀ ਆਈਬੀ ਦੀ ਟੀਮ ਕਸ਼ਮੀਰ ਪਹੁੰਚ ਗਈ, ਜਿਨ੍ਹਾਂ ਦੇ ਮਗਰ ਹੀ ਗ੍ਰਹਿ ਮੰਤਰੀ ਅਤੇ ਹੋਰ ਬਹੁਤ ਸਾਰੇ ਨੇਤਾ ਪਹੁੰਚ ਗਏ। ਚੋਰਾਂ ਨੂੰ ਫੜਨ ਲਈ 1 ਲੱਖ ਦਾ ਇਨਾਮ ਵੀ ਰੱਖਿਆ ਗਿਆ, ਪਰ ਲੋਕ ਸ਼ਾਂਤ ਹੋਣ ਦਾ ਨਾਮ ਨਹੀਂ ਸਨ ਲੈ ਰਹੇ। ਅਗਲੇ ਹੀ ਦਿਨ ਲੋਕਾਂ ਨੇ ਸਾਰੇ ਦੇ ਸਾਰੇ ਸਰਕਾਰੀ ਦਫ਼ਤਰਾਂ ਤੇ ਹਮਲੇ ਕਰ ਦਿੱਤੇ ਸਨ। ਭੰਨ ਤੋੜ ਅਤੇ ਸਾੜ ਫੂਕ ਸ਼ੁਰੂ ਹੋ ਗਈ। ਕਸ਼ਮੀਰ ਵਿੱਚ ਕਰਫਿਊ ਲਗਾ ਦਿੱਤਾ ਗਿਆ। ਇਕੱਲੇ ਮੁਸਲਮਾਨ ਹੀ ਨਹੀਂ, ਕਈ ਜਗ੍ਹਾ ਹੋਰ ਧਾਰਮਿਕ ਲੋਕਾਂ ਨੇ ਵੀ ਇਹਨਾਂ ਪ੍ਰਦਰਸ਼ਨਾਂ ਵਿੱਚ ਹਿੱਸਾ ਲਿਆ ਸੀ। ਦੂਜੇ ਪਾਸੇ ਇਸ ਘਟਨਾ ਦੇ ਨਾਲ ਪਾਕਿਸਤਾਨ ਵਿੱਚ ਵੀ ਦੰਗੇ ਭੜਕ ਉੱਠੇ ਸਨ। ਸੈਂਕੜੇ ਲੋਕਾਂ ਦੀ ਜਾਨ ਇਹਨਾਂ ਦੰਗਿਆਂ ਵਿੱਚ ਚਲੀ ਗਈ। ਉਸ ਵਕਤ ਦੀ ਆਈਬੀ ਚੀਫ ਨੇ ਇਸ ਗੱਲ ਦੀ ਖੋਜ ਕੀਤੀ ਕਿ ਜਿਹੜਾ ਚੋਰ ਸੀ ਉਹ ਸਿਰਫ ਇਸ ਨਿਸ਼ਾਨੀ ਦੇ ਦਰਸ਼ਨ ਕਰਨਾ ਚਾਹੁੰਦਾ ਸੀ, ਪਰ ਜਦੋਂ ਉਸ ਤੋਂ ਇਸ ਤੱਕ ਪਹੁੰਚਿਆ ਨਹੀਂ ਗਿਆ ਤਾਂ ਉਸਨੇ ਰਾਤ ਨੂੰ ਚੋਰੀ ਦਾ ਸੀਨ ਬਣਾ ਦਿੱਤਾ। ਇਸ ਦੌਰਾਨ 4 ਜਨਵਰੀ ਨੂੰ ਜਦੋਂ ਇਹ ਖਬਰ ਆਉਂਦੀ ਹੈ ਕਿ ਉਹ ਵਾਲ ਅਤੇ ਲੱਕੜ ਦੀ ਡੱਬੀ ਆਪਣੇ ਆਪ ਹੀ ਉਸੇ ਜਗ੍ਹਾ ਤੇ ਕੋਈ ਰੱਖ ਕੇ ਚਲਿਆ ਗਿਆ, ਉਹ ਕਿਸ ਨੇ ਰੱਖੀ ਅਤੇ ਕਦੋਂ ਰੱਖੀ, ਇਹਨਾਂ ਗੱਲਾਂ ਦੇ ਜਵਾਬ ਕਿਸੇ ਕੋਲ ਵੀ ਨਹੀਂ ਸਨ। ਵਾਲ ਮਿਲਣ ਦੀ ਖੁਸ਼ੀ ਦੇ ਨਾਲ ਲੋਕਾਂ ਨੇ ਸਵਾਲ ਵੀ ਉਠਾਏ ਕਿ ਇਹ ਅਸਲੀ ਹੈ ਜਾਂ ਨਕਲੀ। ਫਿਰ ਇਸ ਕੰਮ ਵਾਸਤੇ ਧਾਰਮਿਕ ਆਗੂ ਸੱਦੇ ਗਏ ਸਨ, ਜਿਸ ਤੋਂ ਬਾਅਦ ਸਭ ਤੋਂ ਵੱਡੇ ਮੁਸਲਮਾਨ ਸੰਤ ਮਿਰਾਕ ਸ਼ਾਹ ਕਸ਼ਾਨੀ ਨੂੰ ਬੁਲਾਇਆ ਗਿਆ, ਜਿਸ ਦੀ ਉਸ ਵਕਤ ਨਜ਼ਰ ਥੋੜ੍ਹੀ ਜਿਹੀ ਘੱਟ ਸੀ, ਜਿਸ ਕਾਰਨ ਉਹ ਪੂਰੇ 60 ਸਕਿੰਟਾਂ ਤੱਕ ਇਸ ਵਾਲ ਨੂੰ ਘੂਰਦਾ ਰਿਹਾ। ਇਸੇ ਇੱਕ ਮਿੰਟ ਨੇ ਹੀ ਤੈਅ ਕਰਨਾ ਸੀ ਕਿ ਕਸ਼ਮੀਰ ਅਤੇ ਪੂਰੀ ਮੁਸਲਿਮ ਕੌਮ ਵਿੱਚ ਸ਼ਾਂਤੀ ਹੋਵੇਗੀ ਜਾਂ ਫਿਰ ਪੂਰੀ ਦੁਨੀਆ ਵਿੱਚ ਹੀ ਕਿਆਮਤ ਆਉਂਦੀ ਹੈ। ਕਸ਼ਾਨੀ ਨੇ ਵਾਲ ਅਸਲੀ ਹੋਣ ਦੀ ਪੁਸ਼ਟੀ ਕੀਤੀ, ਜਿਸ ਤੋਂ ਬਾਅਦ ਪੂਰੇ islam ਜਗਤ ਵਿੱਚ ਹੀ ਜਸ਼ਨ ਦਾ ਮਾਹੌਲ ਹੋ ਗਿਆ। ਉੱਥੇ ਹੀ ਹਸਪਤਾਲ ਵਿੱਚ ਪਿਆ ਨਹਿਰੂ ਵੀ ਹੁਣ ਸੁੱਖ ਦੇ ਸਾਹ ਲੈ ਰਿਹਾ ਸੀ। ਪਰ ਪੂਰੀ ਘਟਨਾ ਦੇ ਅਖੀਰ ਵਿੱਚ ਬਚਿਆ ਇੱਕ ਸਵਾਲ ਕਿ ਇਹ ਪਵਿੱਤਰ ਵਾਲ ਚੋਰੀ ਕਿਸ ਨੇ ਕੀਤਾ ਸੀ ਅਤੇ ਕੌਣ ਇਸ ਨੂੰ ਉਸੇ ਜਗ੍ਹਾ ਦੁਬਾਰੇ ਰੱਖ ਕੇ ਗਿਆ। ਉਸ ਦੇ ਵਕਤ ਦੇ ਭਾਰਤ ਦੇ ਗ੍ਰਹਿ ਮੰਤਰੀ ਗੁਲਜ਼ਾਰੀ ਲਾਲ ਨੰਦਾ ਨੇ ਬਾਅਦ ਵਿੱਚ 1964 ਵਿੱਚ ਲੋਕ ਸਭਾ ਸਦਨ ਵਿੱਚ ਜੋ ਜਾਣਕਾਰੀ ਦਿੱਤੀ, ਉਸ ਦੇ ਮੁਤਾਬਕ ਇਸ ਚੋਰੀ ਵਿੱਚ ਤਿੰਨ ਲੋਕਾਂ ਦਾ ਹੱਥ ਸੀ, ਜਿਨ੍ਹਾਂ ਵਿੱਚੋਂ ਇੱਕ ਤਾਂ ਉਸੇ ਦਰਗਾਹ ਵਿੱਚ ਰਹਿੰਦਾ ਸੀ ਤੇ ਦੂਜਾ ਬੰਦਾ ਪਾਕਿਸਤਾਨ ਦਾ ਰਹਿਣ ਵਾਲਾ ਸੀ ਤੇ ਤੀਜਾ ਬੰਦਾ ਕਸ਼ਮੀਰ ਦਾ ਸੀ। ਉੱਥੇ ਹੀ ਕਸ਼ਮੀਰ ਦੇ ਲੋਕਾਂ ਵਿੱਚ ਇੱਕ ਹੋਰ ਹਕੀਕਤ ਵੀ ਪ੍ਰਚਲਿਤ ਹੈ ਕਿ ਦਰਅਸਲ ਇਹ ਚੋਰੀ ਹੋਈ ਨਹੀਂ ਸੀ। ਕਸ਼ਮੀਰ ਦੇ ਇੱਕ ਬਹੁਤ ਵੱਡੇ ਸਿਆਸੀ ਆਗੂ ਬਖਸ਼ੀ ਗੁਲਾਮ ਮੁਹੰਮਦ ਦੇ ਘਰ ਵਿੱਚ ਇੱਕ ਬੁੱਢੀ ਔਰਤ ਸੀ ਜੋ ਇਸ ਪਵਿੱਤਰ ਵਾਲ ਦਾ ਦੀਦਾਰ ਕਰਨਾ ਚਾਹੁੰਦੀ ਸੀ, ਜਿਸ ਕਰਕੇ ਉਹੀ ਆਗੂ ਇਸ ਵਾਲ ਨੂੰ ਕੱਢ ਕੇ ਲੈ ਗਿਆ ਤੇ ਉਸੇ ਨੇ ਹੀ ਵਾਪਸ ਰੱਖ ਦਿੱਤਾ। ਇਸ ਪੂਰੇ ਵਾਕਿਆਤ ਨੂੰ ਸਰਵਜਨਕ ਨਹੀਂ ਕੀਤਾ ਗਿਆ। ਇਸੇ ਚੋਰੀ ਕਰਕੇ ਹੀ ਨਹਿਰੂ ਨੂੰ ਦਿਲ ਦਾ ਦੌਰਾ ਪਿਆ ਤੇ ਕੁਝ ਮਹੀਨਿਆਂ ਬਾਅਦ 1964 ਵਿੱਚ ਉਸ ਦੀ ਮੌਤ ਹੋ ਗਈ। ਸੈਂਕੜੇ ਹੋਰ ਲੋਕਾਂ ਨੇ ਵੀ ਇਸ ਪੂਰੇ ਘਟਨਾਕ੍ਰਮ ਕਰਕੇ ਆਪਣੀ ਜਾਨ ਗਵਾਈ। ਸੋ ਇਹ ਸੀ ਅੱਜ ਦਾ ਪੂਰਾ ਵਾਕਿਆਤ। ਵੀਡੀਓ ਪੂਰੀ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ ਬਰੀਫ punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।